ਦੇਖੋ, ਪਿਛਲੀ ਦੋ ਦੋ ਕੁ ਮਹੀਨੇ ਪਹਿਲਾਂ ਇੱਕ ਬੰਦੇ ਨੇ ਕੋਈ ਪੋਸਟ ਪਾਈ ਸੀ, ਉਹ ਮੈਨੂੰ ਕਿਤੇ ਮਿਲਿਆ ਹੋਣਾ ਰਸਤੇ 'ਚ, ਕਿਤੇ ਰੋਕ ਲਈ ਹੋਣੀ ਗੱਡੀ। ਉਹ ਕਹਿੰਦਾ ਜੀ ਸਭ ਤੋਂ ਵੱਡੀ ਗੱਲ ਤਾਂ ਕਹਿੰਦਾ ਇਹੀ ਸਾਨੂੰ ਚੰਗੀ ਲੱਗੀ ਕਿ ਅਸੀਂ ਪਹਿਲੀ ਵਾਰ ਹੈ ਕਿ ਅਸੀਂ ਮੁੱਖ ਮੰਤਰੀ ਨੂੰ ਬਾਈ ਜੀ ਕਹਿ ਸਕਦੇ ਹਾਂ।
ਬਿਲਕੁਲ।
ਸੋ ਜਿਵੇਂ ਗੋਲਡੀ ਕਹਿ ਰਿਹਾ ਬਾਈ ਜੀ ਨੇ ਮੈਨੂੰ ਕਿਹਾ ਉੱਥੇ ਕਹੇਰੂ ਦੇ ਟੂਰਨਾਮੈਂਟ 'ਚ ਬਾਈ ਜੀ। ਸੋ ਬਾਈ ਜੀ ਸਾਡਾ ਇੱਕ ਐਸਾ ਮਾਲਵੇ ਦਾ ਮਤਲਬ ਲਫ਼ਜ਼ ਹੈ ਜਿਸ 'ਚ ਸਾਰਾ ਕੁਝ ਹੀ ਆ ਜਾਂਦਾ, ਜਿਹਦੇ 'ਚ ਅਪਣੱਤ ਹੈ, ਜਿਹਦੇ 'ਚ ਪਿਆਰ ਹੈ। ਸੋ ਮੈਂ ਪਹਿਲਾਂ ਵੀ ਦੱਸਿਆ, ਸਾਡੀ ਪਾਰਟੀ ਦੇ ਵਿੱਚ ਕੋਈ ਹਾਈ ਕਮਾਂਡ ਬੌਸ ਕਲਚਰ ਨਹੀਂ ਹੈਗਾ। ਕਲੈਕਟਿਵ ਡਿਸੀਜਨ ਲੈਂਦੇ ਹਾਂ ਅਸੀਂ, ਇੱਕ ਦੂਜੇ ਨੂੰ ਪੁੱਛ ਕੇ ਡਿਸੀਜਨ ਲੈਂਦੇ ਹਾਂ। ਔਰ ਯੂਥ ਦੀ ਇਸ ਵਕਤ ਬਹੁਤ ਵੱਡੀ ਜਿਹੜੀ ਇਹ ਲੋੜ ਹੈ ਕਿ ਪੋਲਿਟਿਕਸ 'ਚ ਆਵੇ, ਕਿਉਂਕਿ ਜੇ ਰਾਜਨੀਤੀ ਤੁਹਾਡੇ ਚੁੱਲ੍ਹਿਆਂ ਨੂੰ ਪ੍ਰਭਾਵਿਤ ਕਰਦੀ ਹੈ, ਤੁਹਾਡੇ ਚੁੱਲ੍ਹੇ ਤੇ ਅੱਜ ਕੀ ਪੱਕਣਾ ਹੈ ਰਾਜਨੀਤੀ ਡਿਸਾਈਡ ਕਰਦੀ ਹੈ। ਫਿਰ ਆਪਾਂ ਰਾਜਨੀਤੀ ਤੋਂ ਮੁੱਕਰਦੇ ਕਿਉਂ ਆ, ਭੱਜਦੇ ਕਿਉਂ ਆ, ਵਿੱਚ ਵੜੀਏ। ਉਹ ਅੰਗਰੇਜ਼ੀ ਦੇ ਇੱਕ ਰਾਈਟਰ ਨੇ ਲਿਖਿਆ ਹੋਇਆ ਕਿ ਜਿਹੜੀ ਰਾਜਨੀਤੀ ਹੈ ਡਰਟੀ ਗੇਮ ਕਿਉਂ ਹੈ, ਕਿ ਇਸ ਕਰਕੇ ਨਹੀਂ ਹੈਗੀ ਕਿ ਮਾੜੇ ਬੰਦੇ ਨੇ ਇੱਥੇ, ਇਸ ਕਰਕੇ ਹੈ ਕਿ ਚੰਗੇ ਬੰਦੇ ਘੱਟ ਨੇ।
ਬਿਲਕੁਲ।
ਚੰਗੇ ਬੰਦਿਆਂ ਨੂੰ ਜਾਣ ਦੀ ਲੋੜ ਹੈ ਅੱਗੇ। ਜੋ ਚੰਗੇ ਆ ਜਾਣਗੇ ਆਟੋਮੈਟਿਕਲੀ, ਜੇ ਤੁਸੀਂ ਗੰਧਲਾ ਪਾਣੀ ਹੈ ਉਹ ਚ ਸਾਫ਼ ਪਾਣੀ ਪਾਓਗੇ, ਉਹ ਭਾਵੇਂ ਇੱਕਦਮ ਤਾਂ ਸਾਫ਼ ਨਹੀਂ ਹੁੰਦਾ ਪਰ ਗੰਧਲਾਪਨ ਤਾਂ ਘਟੂਗਾ ਨਾ। ਸੋ ਇਸ ਕਰਕੇ ਰਾਜਨੀਤੀ 'ਚ ਇਹੋ ਜਿਹੇ ਮੁੰਡੇ ਜਿਨ੍ਹਾਂ ਨੂੰ ਜਿਨ੍ਹਾਂ ਨੇ ਸੋਚਿਆ ਵੀ ਅਸੀਂ ਕੁਝ ਕਰਨਾ ਹੈ, ਪੜ੍ਹਾਈ ਵੇਲੇ ਵੀ ਉਹਨਾਂ ਨੇ ਆਪਣੇ ਆਪਣੇ ਸੰਸਥਾਵਾਂ 'ਚ ਕੰਮ ਕੀਤਾ ਤੇ ਆਪਣੇ ਹੱਕ ਮੰਗਣੇ ਆਉਂਦੇ ਨੇ, ਜੇ ਹੱਕ ਨਾ ਮਿਲਣ ਵਿਰੋਧ ਵੀ ਕਰਨਾ ਆਉਂਦਾ ਹੈ, ਧੰਨਵਾਦ ਵੀ ਕਰਨਾ ਆਉਂਦਾ ਹੈ। ਸੋ ਮੈਨੂੰ ਤਾਂ ਸੰਗਰੂਰ ਦੇ ਵਿੱਚ ਮੈਨੂੰ ਬਹੁਤ ਖੁਸ਼ੀ ਹੈ ਅੱਜ ਕਿ ਮੇਰੇ ਆਲੇ ਦੁਆਲੇ ਮੇਰੀਆਂ ਦੋ ਬਾਹਾਂ ਬਣ ਕੇ ਮੀਤ ਹੇਅਰ ਔਰ ਸਾਡੇ ਨਵੇਂ ਪਰਿਵਾਰ ਦੇ ਵਿੱਚ ਸ਼ਾਮਲ ਹੋਏ ਗੋਲਡੀ ਜੀ ਆਏ ਨੇ। ਜਦੋਂ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ ਇੱਕ ਬਹੁਤ ਹੀ ਯੰਗ, ਜੋਸ਼ੀਲਾ ਔਰ ਮਿਹਨਤ ਕਰਨ ਵਾਲਾ ਨੌਜਵਾਨ, ਇਹਦੀ ਆਵਾਜ਼ ਥੋੜੀ ਘੱਟ ਕਰ, ਥੋੜੀ ਆਵਾਜ਼ ਘੱਟ ਕਰ ਲਓ, ਵਿਸਲ ਆਉਂਦੀ। ਦਲਵੀਰ ਗੋਲਡੀ ਉਹ ਸਾਡੇ ਪਰਿਵਾਰ ਦੇ ਵਿੱਚ ਆਪਣੇ ਪਰਿਵਾਰ ਸਮੇਤ ਆਏ ਹੈ। ਉਹਨਾਂ ਦਾ ਵੀ ਪਰਿਵਾਰ ਆਇਆ ਸਾਰਾ, ਪਿਤਾ ਜੀ ਵੀ ਹੈ ਉਹਨਾਂ ਦੇ, ਧਰਮ ਪਤਨੀ ਵੀ ਹੈ, ਤੇ ਉਹਨਾਂ ਦੇ ਨਾਲ ਉਹਨਾਂ ਦੇ ਸੈਂਕੜੇ ਯੂਥ ਦੇ ਜਾਂ ਵੱਖ-ਵੱਖ ਜ਼ਿਲ੍ਹਾ ਪ੍ਰੀਸ਼ਦ ਜਾਂ ਉਹਨਾਂ ਦੇ ਮੈਂਬਰ ਜਾਂ ਸਾਬਕਾ ਪ੍ਰਧਾਨ ਜਾਂ ਇਹ ਸਾਰਾ ਉਹਨਾਂ ਦਾ ਪਰਿਵਾਰ ਵੀ ਨਾਲ ਹੀ ਆਇਆ, ਸਾਹਮਣੇ ਬੈਠੇ ਆ। ਸਾਰਿਆਂ ਦਾ ਅਸੀਂ ਸਵਾਗਤ ਕਰਦੇ ਹਾਂ, ਕਿਉਂਕਿ ਜੋ ਪੰਜਾਬ ਦੇ ਵਿੱਚ ਅਸੀਂ ਰੰਗਲਾ ਪੰਜਾਬ ਦੇਖਣ ਦਾ, ਬਣਾਉਣ ਦਾ ਸੁਪਨਾ ਲਿਆ ਹੋਇਆ, ਉਹਦੇ ਵਾਸਤੇ ਸਾਨੂੰ ਬਹੁਤ ਸਾਰੇ ਲੋਕਾਂ ਦੀ ਲੋੜ ਹੈ, ਚੰਗੇ ਇਮਾਨਦਾਰ ਦੇਸ਼ ਭਗਤ ਪੰਜਾਬ ਨੂੰ ਪਿਆਰ ਕਰਨ ਵਾਲੇ ਲੋਕਾਂ ਦੀ ਲੋੜ ਹੈ। ਜਿਸ ਵੇਲੇ ਅਰਵਿੰਦ ਕੇਜਰੀਵਾਲ ਜੀ ਨੇ ਪਾਰਟੀ ਬਣਾਈ ਸੀ, ਉਸ ਵੇਲੇ ਇਹ ਵੀ ਕਿਹਾ ਸੀਗਾ ਕਿ ਦੂਜੀਆਂ ਪਾਰਟੀਆਂ ਦੇ ਵਿੱਚ ਦੂਜੀਆਂ ਪਾਰਟੀਆਂ ਦੇ ਵਿੱਚ ਵੀ ਚੱਲ ਨਹੀਂ ਰਿਹਾ ਯਾਰ ਪ੍ਰੋਪਰ, ਚੰਗੇ ਲੋਕ ਹੈਗੇ ਨੇ ਜਿਨ੍ਹਾਂ ਦੀ ਜਾਂ ਤਾਂ ਸੁਣੀ ਨਹੀਂ ਜਾਂਦੀ ਜਾਂ ਜਿਨ੍ਹਾਂ ਨੂੰ ਇਗਨੋਰ ਕਰ ਦਿੱਤਾ ਜਾਂਦਾ ਹੈ, ਉਹ ਵੀ ਸਾਡੀ ਪਾਰਟੀ 'ਚ ਆ ਕੇ ਇੱਥੇ ਆਪਣੇ ਦੇਸ਼ ਪ੍ਰਤੀ, ਪੰਜਾਬ ਪ੍ਰਤੀ ਜੋ ਵੀ ਉਹਨਾਂ ਦਾ ਸੁਪਨਾ ਹੈ ਜਾਂ ਜੋ ਉਹਨਾਂ ਨੇ ਕੋਈ ਉਲੀਕੇ ਨੇ ਨਕਸ਼ੇ, ਉਹ ਪੂਰੇ ਕਰ ਸਕਣ। ਦਲਵੀਰ ਗੋਲਡੀ ਸਟੂਡੈਂਟ ਪੋਲਿਟਿਕਸ ਚੋਂ ਆਏ ਨੇ, ਪੰਜਾਬੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਚੋਂ। ਇੱਕ ਵਾਰ ਇਹ ਮੇਰੇ ਧੂਰੀ ਤੋਂ ਐਮਐਲਏ ਸੀਗੇ, ਮੈਂ ਐਮਪੀ ਸੀਗਾ। ਉਸ ਵੇਲੇ ਵੀ ਬਹੁਤ ਸਾਰੇ ਕੰਮਾਂ ਕਾਰਾਂ ਲਈ ਗੋਲਡੀ ਆਉਂਦੇ ਰਹੇ, ਕਿਉਂਕਿ ਡੈਮੋਕ੍ਰੇਸੀ ਹੈ, ਜ਼ਰੂਰੀ ਨਹੀਂ ਕਿ ਗੁਲਦਸਤੇ 'ਚ ਇੱਕੋ ਰੰਗ ਦੇ ਹੀ ਫੁੱਲ ਹੋਣ, ਗੁਲਦਸਤਾ ਕਈ ਰੰਗਾਂ ਦੇ ਫੁੱਲਾਂ ਨਾਲ ਹੀ ਗੁਲਦਸਤਾ ਬਣਦਾ, ਚੰਗਾ ਬਣਦਾ। ਸੋ ਉਸ ਵੇਲੇ ਧੂਰੀ ਦੀਆਂ ਗ੍ਰਾਂਟਾਂ ਵਾਸਤੇ ਜਦ ਜਦ ਸੈਂਟਰ ਸਰਕਾਰ ਤੋਂ ਕੋਈ ਸਕੀਮਾਂ ਵਾਸਤੇ ਮਿਲਦੇ ਗਿਲਦੇ ਵੀ ਰਹੇ ਆ। ਤੇ ਇਹ ਵੀ ਮੈਂ ਕਿਹਾ ਹੋਇਆ ਸੀਗਾ ਕਿ ਕਦੇ ਵੀ ਇਸ ਗੱਲ ਤੋਂ ਝਿਜਕਣਾ ਨਹੀਂ ਕਿ ਵੀ ਐਮਐਲਏ ਕਿਸੇ ਹੋਰ ਪਾਰਟੀ ਦਾ, ਐਮਪੀ ਕਿਸੇ ਹੋਰ ਪਾਰਟੀ ਦਾ, ਵੀ ਸ਼ਾਇਦ ਉੱਥੇ ਸਾਡੀ ਸੁਣੀ ਨਾ ਜਾਵੇ। ਜਦੋਂ ਨਤੀਜਾ ਆ ਗਿਆ, ਉਹ ਤੋਂ ਸਾਰਿਆਂ ਦਾ ਸਾਰਿਆਂ ਦੀ ਹੁੰਦਾ ਐਮਪੀ, ਜਿਹਨੇ ਵੋਟਾਂ ਨਹੀਂ ਪਾਈਆਂ ਉਹਨਾਂ ਦਾ ਵੀ ਐਮਪੀ ਉਹੀ ਹੁੰਦਾ। ਇਹੀ ਗੱਲ ਮੈਂ ਮੁੱਖ ਮੰਤਰੀ ਬਣਨ ਵੇਲੇ ਵੀ ਕਹੀ ਸੀ ਕਿ ਜਿਨ੍ਹਾਂ ਨੇ ਵੋਟਾਂ ਨਹੀਂ ਪਾਈਆਂ ਆਮ ਆਦਮੀ ਪਾਰਟੀ ਨੂੰ, ਮੈਂ ਉਹਨਾਂ ਦਾ ਵੀ ਮੁੱਖ ਮੰਤਰੀ ਹਾਂ। ਸੋ ਉਹ ਵੋਟਾਂ ਤੱਕ ਹੁੰਦਾ, ਬਾਕੀ ਵਿਚਾਰਕ ਮਤਭੇਦ ਚੱਲਦੇ ਰਹਿੰਦੇ ਆ, ਉਹ ਇਹੀ ਡੈਮੋਕ੍ਰੇਸੀ ਦਾ ਮਜ਼ਾ ਹੈ। ਸੋ ਦਲਵੀਰ ਗੋਲਡੀ ਹੋਰਾਂ ਨੇ ਮਿਹਨਤ ਕੀਤੀ, ਇੱਕ ਛੋਟੇ ਜਿਹੇ ਘਰ ਚੋਂ ਉੱਠ ਕੇ ਐਮਐਲਏ ਬਣੇ, ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹੇ ਯੰਗ ਉਮਰ 'ਚ, ਜਦੋਂ ਕੰਮ ਕਰਨ ਦਾ ਜੋਸ਼ ਹੈ। ਤੇ ਪਿਛਲੇ ਦਿਨੀ ਇਹਨਾਂ ਦੀਆਂ ਇੱਕ ਦੋ ਮੈਂ ਵੀਡੀਓ ਦੇਖੀਆਂ, ਕਿਉਂਕਿ ਮੈਂ ਕਾਫੀ ਇਸ ਗੱਲ 'ਚ ਮੰਨਦਾ ਕਿ ਯੰਗ ਜਨਰੇਸ਼ਨ ਜਿਹੜੀ ਆ ਉਹਨੂੰ ਅੱਗੇ ਆਉਣਾ ਚਾਹੀਦਾ ਹੈ। ਹਰ ਪਾਰਟੀ ਕਹਿੰਦੀ ਹੈ ਕਿ ਜੀ युवाओं को सक्रिय राजनीति में आना चाहिए, ਪਰ ਆਉਣ ਦਿੰਦੇ ਨਹੀਂ, ਦਰਵਾਜ਼ੇ ਬੰਦ ਕਰ ਲੈਂਦੇ ਨੇ। ਜਦੋਂ ਆਉਣ ਆਉਣਾ ਚਾਹੁੰਦੇ ਨੇ ਕੋਈ ਜਾਂ ਅਹੁਦੇ ਦੇਣੇ ਨੇ, ਉਦੋਂ ਆਪਣੇ ਰਿਸ਼ਤੇਦਾਰ ਹੀ ਹੁੰਦੇ ਨੇ ਬਸ। ਸੋ ਇਸ ਕਰਕੇ ਗੋਲਡੀ ਹੋਰਾਂ ਨੇ ਬੜੀ ਮੁਸ਼ਕਲ ਨਾਲ ਜਗ੍ਹਾ ਬਣਾਈ ਕਾਂਗਰਸ 'ਚ, ਪਰ ਫਿਰ ਜਿੱਥੇ ਮੌਕਾ ਮਿਲਿਆ ਉੱਥੇ ਫੇਰ ਉਹਨਾਂ ਨੂੰ ਥੱਲੇ ਮਾਰਿਆ ਚੱਕ ਕੇ, ਫਿਰ ਦਿਲ ਟੁੱਟ ਜਾਂਦਾ ਜੀ। ਜਦੋਂ ਤੁਸੀਂ ਮਿਹਨਤ ਕਰਦੇ ਹੋਵੋ ਤੇ ਫਲ ਤੇ ਫੁੱਲ ਜਿਹੜੇ ਕੋਈ ਹੋਰ ਲੈ ਜੇ, ਫਿਰ ਇਹ ਤਾਂ ਮਤਲਬ ਦਿਲ ਟੁੱਟ ਜਾਂਦਾ। ਫਿਰ ਅਗਲਾ ਕਹਿੰਦਾ ਛੱਡੋ ਪਰੇ ਯਾਰ, ਕਾਹਦੇ ਵਾਸਤੇ ਆਪਾਂ ਕਰਦੇ ਆ ਮਿਹਨਤਾਂ, ਜੇ ਕੋਈ ਕੋਈ ਹਰੇ ਰੰਗ ਦਾ ਪੈਨ ਆਊਗਾ ਤਾਂ ਲੋਕਾਂ ਦੇ ਕੰਮ ਕਰ ਸਕਾਂਗੇ, ਤਾਂ ਲੋਕਾਂ ਦੇ ਕੋਈ ਜੀਵਨ ਪੱਧਰ 'ਚ ਕੋਈ ਸੁਧਾਰ ਲਿਆ ਸਕਾਂਗੇ।
ਸੋ ਅੱਜ ਦਲਵੀਰ ਗੋਲਡੀ ਹੋਰੀ ਮੇਰੇ ਛੋਟੇ ਭਰਾ ਦੇ ਤੌਰ ਤੇ ਮੈਂ ਇਹਨਾਂ ਨੂੰ ਆਪਣੇ ਪਰਿਵਾਰ 'ਚ ਸ਼ਾਮਲ ਕਰ ਰਿਹਾ ਔਰ ਸਾਡੀ ਪਾਰਟੀ 'ਚ ਔਰ ਸਾਡੀ ਪਾਰਟੀ ਦੇ ਵਿੱਚ ਕੋਈ ਹਾਈ ਕਮਾਂਡ ਜਾਂ ਕੋਈ ਬੌਸ ਕਲਚਰ ਨਹੀਂ ਹੈਗਾ। ਸਾਡੇ ਤਾਂ ਛੋਟੇ ਵੱਡੇ ਭਰਾ ਅਸੀਂ। ਸੋ ਮੀਤ ਇੱਕ ਯੰਗ ਮੁੰਡਾ ਜਿਹਨੇ ਆਈਏਐਸ ਦੀ ਤਿਆਰੀ ਕਰ ਲਈ, ਸਤਾਰਾਂ ਦੇ ਵਿੱਚ ਐਮ ਐਲ ਏ ਬਣੇ, ਉੱਨੀ ਦੇ ਵਿੱਚ ਫੇਰ ਬਰਨਾਲਾ ਜਿੱਤਿਆ ਲੋਕ ਸਭਾ ਵੇਲੇ, ਬਾਈ ਦੇ ਵਿੱਚ ਫੇਰ ਐਮਐਲਏ ਬਣੇ, ਯਾਨੀ ਕਿ ਛੋਟੀ ਜਿਹੀ ਉਮਰ 'ਚ ਤਿੰਨ ਵਾਰੀ ਮਤਲਬ ਜਿੱਤ ਚੁੱਕੇ ਬਰਨਾਲਾ। ਜੇ ਅੱਜ ਕੱਲ੍ਹ ਹਾਲਾਤ ਇਹ ਨੇ ਕਿ ਦੁਬਾਰਾ ਸਰਪੰਚ ਬਣਨਾ ਔਖਾ ਹੋ ਜਾਂਦਾ, ਐਮਐਲਏ ਤਾਂ ਵੱਡੀ ਗੱਲ ਹੈ। ਸੋ ਮੈਨੂੰ ਇਸ ਗੱਲ ਦਾ ਖੁਸ਼ੀ ਵੀ ਹੈ ਮੈਨੂੰ ਕਿ ਮਾਲਵੇ ਦੇ ਵਿੱਚ ਸਾਨੂੰ ਇੱਕ ਐਸਾ ਯੰਗ ਮੁੰਡਾ ਮਿਲਿਆ ਜਿਹਨੂੰ ਬੋਲਣ ਦਾ ਪਤਾ, ਜਿਹਨੂੰ ਲੋਕਾਂ ਨਾਲ ਕਿਵੇਂ ਰਾਬਤਾ ਕਾਇਮ ਕਰੀਦਾ, ਜ਼ੀਰੋ ਗਰਾਊਂਡ ਜ਼ੀਰੋ ਤੋਂ ਆਇਆ ਹੋਇਆ, ਤੇ ਸਾਨੂੰ ਬਹੁਤ ਬਲ ਮਿਲੂਗਾ ਇਹਦੇ ਨਾਲ। ਤੇ ਦਲਵੀਰ ਗੋਲਡੀ, ਮੈਂ ਤੁਹਾਡਾ ਇੱਕ ਵੱਡੇ ਭਰਾ ਦੇ ਨਾਤੇ ਜਾਂ ਇਹ ਕਹਿ ਲਓ ਕਿ ਸਾਢੇ ਤਿੰਨ ਕਰੋੜ ਲੋਕਾਂ ਦੇ ਕਸਟੋਡੀਅਨ ਹੋਣ ਦੇ ਨਾਤੇ ਮੈਂ ਤੁਹਾਡਾ ਸਵਾਗਤ ਕਰਦਾ। ਮੈਨੂੰ ਮੈਨੂੰ ਉਮੀਦ ਹੈ ਕਿ ਆਪਾਂ ਸਾਰੇ ਰਲ ਕੇ ਪੰਜਾਬ ਨੂੰ ਪੰਜਾਬ ਬਣਾਉਣਾ ਹੈ। ਕੈਲੀਫੋਰਨੀਆ, ਲੰਡਨ, ਪੈਰਿਸ ਨਹੀਂ ਬਣਾਉਣਾ ਸੀ, ਸਾਨੂੰ ਤਾਂ ਸਾਡਾ ਪੰਜਾਬ ਹੀ ਮੋੜ ਦਿਓ ਬਸ। ਉਹਦੇ ਵਾਸਤੇ ਸਾਨੂੰ ਸਾਰਿਆਂ ਨੂੰ ਇਕੱਠੇ ਹੋਣਾ ਪਊਗਾ। ਬਹੁਤ ਸਾਰੇ ਯੰਗ ਮੁੰਡੇ ਕੁੜੀਆਂ ਸਾਡੇ ਐਮਐਲਏ ਨੇ, ਜਨਰੇਸ਼ਨ ਹੀ ਬਦਲ ਕੇ ਰੱਖਤੀ ਲੋਕਾਂ ਨੇ। ਨਵਾਂ ਖੂਨ ਹੈ, ਨਵੀਂ ਨਵਾਂ ਜੋਸ਼ ਹੈ, ਨਵੀਂ ਪਾਰਟੀ ਹੈ, ਤੇ ਨਵੀਂ ਕਹਾਣੀ ਲਿਖਾਂਗੇ। ਇਕੱਲੇ ਸੰਗਰੂਰ ਦਾ ਨਹੀਂ, ਸਾਰੇ ਪੰਜਾਬ ਦਾ ਅਸੀਂ ਨਕਸ਼ਾ ਰੰਗਲਾ ਬਣਾਉਣਾ ਹੈ। ਕੋਈ ਆਪਸ 'ਚ ਸਾਡੇ ਜਦੋਂ ਇਲੈਕਸ਼ਨ ਵੀ ਲੜਦੇ ਰਹੇ ਹਾਂ, ਕੋਈ ਆਪਸ ਸਾਡਾ ਕੋਈ ਨਿੱਜੀ ਕੋਈ ਆਪਸ ਕੋਈ ਅਸੀਂ ਵਿਚਾਰ ਪ੍ਰਣਾਲੀ ਜਾਂ ਕੋਈ ਬਿਆਨਬਾਜ਼ੀ ਨਹੀਂ ਕੀਤੀ। ਹਾਂ, ਇਹ ਆਪਣੀ ਪਾਰਟੀ ਦਾ ਪ੍ਰੋਗਰਾਮ ਰੱਖਦੇ ਸੀ, ਮੈਂ ਆਪਣੀ ਪਾਰਟੀ ਦਾ ਪ੍ਰੋਗਰਾਮ ਰੱਖਦਾ ਸੀ, ਬਾਕੀ ਲੋਕ ਹੁੰਦੇ ਨੇ ਪਬਲਿਕ। ਤੇ ਜਦੋਂ ਇਹਨਾਂ ਨੇ ਮੇਰੇ ਨਾਲ ਸੰਪਰਕ ਕੀਤਾ, ਮੈਂ ਕਿਹਾ ਵੀ ਮੇਰੇ ਵੱਲੋਂ ਆਲਵੇਜ਼ welcome ਹੈ। ਮੈਂ ਕੋਈ ਕਿਸੇ ਨਾਲ ਮੇਰੀ ਵੱਟ ਦਾ ਰੌਲਾ ਨਹੀਂ, ਕੋਈ ਮੇਰਾ ਕਿਸੇ ਨਾਲ ਕੋਈ ਨਿੱਜੀ ਝਗੜਾ ਨਹੀਂ। ਜਿਹੜਾ ਮੇਰੇ ਪੰਜਾਬ ਵਾਸਤੇ ਕੁਝ ਕਰਨਾ ਚਾਹੁੰਦਾ ਤੇ ਮੈਂ ਉਹਨੂੰ ਮੌਕਾ ਦੇ ਸਕਦਾ ਤਾਂ ਮੈਂ ਜ਼ਰੂਰ ਮੌਕਾ ਦੇਵਾਂਗਾ ਕਿ ਤੂੰ ਆਪਣਾ ਯੋਗਦਾਨ, ਆਪਣਾ ਬਰਸ਼ ਲੈ ਕੇ ਤੂੰ ਪੰਜਾਬ ਦੇ ਕਿਹੜੇ ਕੋਨੇ 'ਚ, ਕਿਹੜੇ ਖੂੰਜੇ 'ਚ ਰੰਗ ਭਰ ਸਕਦਾ, ਤੂੰ ਰੰਗ ਭਰ ਆਪਣਾ। ਰੰਗਲੇ ਪੰਜਾਬ 'ਚ ਰੰਗ ਹਮੇਸ਼ਾ ਅਲੱਗ-ਅਲੱਗ ਹੋਣਗੇ। ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਜਿਨ੍ਹਾਂ ਦਾ ਇਹ ਬਿਆਨ ਹੈ ਉਹਨਾਂ ਨੂੰ ਤਾਂ ਖੈਰ ਇਸ ਕੰਮ ਬਾਰੇ ਬੋਲਣਾ ਨਹੀਂ ਚਾਹੀਦਾ। ਉਹਨਾਂ ਤੇ ਫਿਰ ਛੇ ਸੱਤ ਵਾਰੀ ਕਿਹਨੇ ਪ੍ਰੈਸ਼ਰ ਪਾਇਆ ਸੀ? ਹੁਣ ਤਾਂ ਉਹ ਦੂਹਰ ਵੀ ਕਰਨ ਲੱਗੇ ਵੀ ਕਾਂਗਰਸ 'ਚ ਮੈਂ ਦੂਜੀ ਵਾਰ ਆਇਆ, ਸਾਡੀ ਪਾਰਟੀ 'ਚੋਂ ਤੋੜ ਕੇ ਲੈ ਗਏ ਬੰਦੇ, ਪਾਰਟੀ 'ਚ ਫੁੱਟ ਪਾ ਕੇ ਪਾਰਟੀ ਦਾ ਨਾਂ ਰੱਖਿਆ ਸੀ ਪੰਜਾਬੀ ਏਕਤਾ ਪਾਰਟੀ, ਏਕਤਾ ਤੋੜ ਕੇ ਗਏ ਸੀਗੇ, ਠੀਕ ਹੈ।